ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵੱਲੋਂ ਮਸ਼ਹੂਰ ਪੰਜਾਬ ਪੁਲਿਸ ਦੀ ਮੁਅੱਤਲ ਮਹਿਲਾ ਕਾਂਸਟੇਬਲ amandeep kaur ਹੁਣ ਕਾਨੂੰਨ ਦੇ ਸ਼ਿਕੰਜੇ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਹੈ। ਨਸ਼ਾ ਤਸਕਰੀ ਦੇ ਦੋਸ਼ਾਂ 'ਚ ਪਹਿਲਾਂ ਹੀ ਗ੍ਰਿਫਤਾਰ ਕੀਤੀ ਗਈ ਅਮਨਦੀਪ ਨੂੰ ਹੁਣ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਮੁਤਾਬਕ ਦੋਸ਼ੀ ਇੰਸਟਾ ਕੁਈਨ ਨੂੰ ਬਠਿੰਡਾ ਦੇ ਪਿੰਡ ਬਾਦਲ ਵਿੱਚ ਮਸ਼ਹੂਰ ਪੰਜਾਬੀ ਗਾਇਕਾ ਅਫਸਾਨਾ ਖਾਨ ਦੇ ਘਰੋਂ ਕਾਬੂ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ amandeep kaur ਨੂੰ ਬੀਤੇ ਦਿਨ ਹੀ ਸਵੇਰੇ ਵਿਜੀਲੈਂਸ ਨੇ ਅਫਸਾਨਾ ਘਰ ਦੇ ਘਰੋਂ ਇਹ ਕਹਿ ਕੇ ਲਿਆਂਦਾ ਸੀ ਕਿ ਪੁੱਛਗਿੱਛ ਕਰਨੀ ਹੈ, ਫਿਰ ਉਸ ਨੂੰ ਹਿਰਾਸਤ 'ਚ ਲੈ ਕੇ ਆਪਣੇ ਨਾਲ ਲੈ ਗਏ। ਧਿਆਨ ਦੇਣ ਯੋਗ ਹੈ ਕਿ ਇੰਸਟਾ ਕੁਈਨ ਨੂੰ ਗਾਉਣ ਦਾ ਸ਼ੌਕ ਹੈ ਤੇ ਉਹ ਗਾਇਕਾ ਅਫਸਾਨਾ ਦੇ ਘਰ ਵੀ ਜਾਂਦੀ ਹੈ। ਇਸ ਤੋਂ ਇਲਾਵਾ ਮੁਅੱਤਲ ਕਾਂਸਟੇਬਲ amandeep kaur Sidhu Moosewala ਦੇ ਨਾਲ ਵੀ ਸੁਰੱਖਿਆ ਗਾਰਡ ਵਜੋਂ ਕੰਮ ਕਰ ਚੁੱਕੀ ਹੈ। ਵਿਜੀਲੈਂਸ ਦੀ ਜਾਂਚ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਆਮ ਕਾਂਸਟੇਬਲ ਹੋਣ ਦੇ ਬਾਵਜੂਦ amandeep kaur ਕੋਲ ਕਰੋੜਾਂ ਦੀ ਜਾਇਦਾਦ ਕਿਵੇਂ ਇਕੱਠੀ ਕੀਤੀ, ਇਸ ਦਾ ਕੋਈ ਸਪਸ਼ਟ ਬਿਊਰਾ ਨਹੀਂ ਹੈ। ਅਮਨਦੀਪ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਤਿੰਨ ਅਪ੍ਰੈਲ ਨੂੰ ਬਠਿੰਡਾ ਦੇ ਬਾਦਲ ਰੋਡ ਉੱਤੇ ਉਸ ਦੀ ਥਾਰ ਐਸਯੂ ਵਿੱਚੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟਾ ਮਿਲਣ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਸਮੇਂ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ।
ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ
ਬਾਅਦ ਵਿੱਚ ਜ਼ਮਾਨਤ ਮਿਲਣ ਦੇ ਬਾਵਜੂਦ ਉਹ ਸੁਰਖੀਆਂ
ਨਹੀਂ ਨਹੀਂ, ਇਦਾਂ
ਅਰੈਸਟ ਕੀਤਾ ਗਿਆ ਸੀ ਉਹਨੂੰ?
'ਚ ਬਣੀ ਰਹੀ।
ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ।
ਹਾਂ।
ਉਹ ਕੋਈ ਨੂੰ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ
ਇੰਸਟਾ ਕੁਈਨ ਕੋਲ ਰੋਲੈਕਸ ਘੜੀਆਂ, ਮਹਿੰਗੀਆਂ ਕਾਰਾਂ, ਆਲੀਸ਼ਾਨ ਘਰ ਤੇ ਬ੍ਰਾਂਡ ਵਾਲੇ ਕੱਪੜੇ ਹਨ ਤੇ ਉਹ ਆਪਣੀਆਂ ਰੀਲਾਂ ਬਣਾਉਣ ਦਾ ਸ਼ੌਕ ਰੱਖਦੀ ਹੈ। ਵਿਜੀਲੈਂਸ ਜਾਂਚ ਤੋਂ ਪਤਾ ਲੱਗਾ ਹੈ ਕਿ ਉਸ ਦੀ ਕੁੱਲ ਆਮਦਨ ਲਗਭਗ ਇੱਕ ਕਰੋੜ ਰੁਪਏ ਦੇ ਅਨੁਮਾਨ ਹੈ। ਉਸ ਦੇ ਖਰਚੇ ਇੱਕ ਪੁਆਇੰਟ ਉਨਤਾਲੀ ਕਰੋੜ ਰੁਪਏ ਤੋਂ ਵੀ ਵੱਧ ਹਨ। ਇਹ ਸ਼ੱਕ ਦੇ ਘੇਰੇ ਵਿੱਚ ਹੈ ਤੇ ਇੱਥੋਂ ਇੱਥੋਂ ਹੀ ਵਿਜੀਲੈਂਸ ਦੀ ਜਾਂਚ ਸ਼ੁਰੂ ਹੁੰਦੀ ਹੈ। Bureau report, P nine news.
sir, ਕੀ ਕਾਰਨ ਕੀ ਸੀ ਤੁਹਾਨੂੰ ਅੱਜ ਵਿਜੀਲੈਂਸ ਨੇ ਦੁਬਾਰੇ ਬੁਲਾਇਆ ਔਰ ਅਰੈਸਟ ਕੀਤਾ ਗਿਆ ਸੀ ਉਹਨੂੰ?
ਨਹੀਂ ਨਹੀਂ, ਇਦਾਂ ਦਾ ਕੋਈ ਚੱਕਰ ਨਹੀਂ। ਉਹ ਕੁੜੀ ਚਲੋ ਮੇਰੀ ਫਰੈਂਡ ਸੀਗੀ, ਸਹੇਲੀ ਸੀਗੀ, ਚਲੋ ਆਈ ਮੇਰੇ ਕੋਲੇ, ਉੱਥੋਂ ਅਰੈਸਟ ਹੋਈ ਆ।
ਹਾਂ।
ਉਹ ਕੋਈ ਨੂੰ ਪੁਲਿਸ ਲੈ ਗਈ, ਅੱਗੇ ਪੁਲਿਸ ਦਾ ਆਊਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਹਾਂ, ਉਹ ਮੇਰੀ ਸਿਸਟਰ ਦਾ ਨਾਮ ਲਿਆ ਜਾ ਰਿਹਾ, ਅਫਸਾਨਾ ਦਾ ਲਿੰਕ ਸੀ ਜਾਂ ਕੁਛ ਵੀ, ਇਦਾਂ ਦਾ ਕੋਈ ਮਸਲਾ ਨਹੀਂ ਹੈਗਾ। ਐਵੇਂ ਫਾਲਤੂ ਦੀਆਂ ਮਤਲਬ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਨਾ ਕਰੋ, ਠੀਕ ਹੈ? ਤੇ ਹੋਰ ਕੁਛ ਨਹੀਂ, ਬਸ।
ਸਰ, ਕੀ ਕਾਰਨ?